ਮੁਜਰਮਾਂ ਨੂੰ ਐਵੇਂ ਸਜ਼ਾ ਮਿਲੇਗੀ ਔਰ ਇਹ ਬਿੱਲ ਬੜਾ ਇੱਕ ਅੱਛਾ ਗੁਰੂ ਗ੍ਰੰਥ ਸਾਹਿਬ ਨੂੰ ਇਨਸਾਫ ਦਿਵਾਉਣ ਵਾਲਾ ਬਿੱਲ ਹੈ, ਕੋਈ ਗੱਲ ਨਹੀਂ ਕੀਤੀ। ਉਹਨੇ ਸਿੱਧਾ ਖੈਰੇ ਤੇ ਹਮਲਾ ਕੀਤਾ। ਇੱਕ ਪੁਰਾਣਾ 1986 ਦੀ ਕੋਈ ਰਿਪੋਰਟ ਨਕੋਦਰ ਫਾਇਰਿੰਗ ਦੀ ਕੱਢ ਲਈ ਔਰ ਸਦਨ ਦੇ ਵਿੱਚ ਸਰਾਸਰ ਝੂਠ ਕਿ ਖੈਰਾ ਸਾਹਿਬ ਦੇ ਪਿਤਾ ਜੀ ਉਸ ਵਕਤ ਕੈਬਨਿਟ ਸੀਗੇ। ਕੈਪਟਨ ਅਮਰਿੰਦਰ ਸਿੰਘ ਵੀ ਐਗਰੀਕਲਚਰ ਮਿਨਿਸਟਰ ਸੀ, ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਐਜੂਕੇਸ਼ਨ ਮਿਨਿਸਟਰ ਸੀ। ਔਰ ਤੁਸੀਂ ਸਾਰੇ ਜਾਣਦੇ ਹੋ ਕਿ 7 ਮਹੀਨੇ ਤੋਂ ਬਾਅਦ ਜਦੋਂ ਸਰਦਾਰ ਸੁਰਜੀਤ ਸਿੰਘ ਬਰਨਾਲਾ ਨੇ ਅੰਦਰ ਦਰਬਾਰ ਸਾਹਿਬ ਦੇ ਪੁਲਿਸ ਭੇਜਤੀ, ਉਹਦਾ ਨਾਂ ਆ ਗਿਆ ਸੀ ਬਲੈਕ ਥੰਡਰ। ਉਸੇ ਦਿਨ ਮੇਰੇ ਪਿਤਾ ਜੀ ਨੇ ਤੇ ਕੈਪਟਨ ਅਮਰਿੰਦਰ ਸਿੰਘ ਨੇ ਕੈਬਨਿਟ ਚੋਂ ਅਸਤੀਫਾ ਦੇ ਦਿੱਤਾ ਸੀ। ਅਖੇ ਜੀ ਤੁਹਾਡੇ ਪਿੰਡ ਦਾ ਇੱਕ ਮੁੰਡਾ ਸ਼ਹੀਦ ਹੋਇਆ ਸੀ, ਹੋਇਆ ਸੀਗਾ ਬਲਤੀਰ ਸਿੰਘ, ਉਹਦਾ ਪਰਿਵਾਰ ਅੱਜ ਵੀ ਸਾਡੇ ਨਾਲ ਆ। ਤੁਸੀਂ ਜੀ ਉੱਥੇ ਉਹਨਾਂ ਦੀ ਯਾਦਗਾਰੀ ਗੇਟ ਬਣਾਉਣ ਤੇ ਰੋਕ ਰਹੇ। ਸਰਾਸਰ ਝੂਠ ਟੋਟਲੀ। ਕਿਸੇ ਨੇ ਥੱਲਿਓਂ ਉੱਥੇ ਇਹਨਾਂ ਦਾ ਜ਼ਮਾਨਤ ਜ਼ਬਤ ਮਹਿਕਮਾ ਹੈਗਾ ਬੈਠਾ, ਉਹਨਾਂ ਨੂੰ ਝੂਠ ਬੋਲੀ ਜਾਂਦਾ। ਸਦਨ ਵਿੱਚ ਅੱਜ ਕੀ ਤੁਕ ਬਣਦੀ ਸੀ ਕਿ ਖਹਿਰਾ ਦੇ ਪਿਤਾ ਜੀ ਜਿਹੜੇ ਅੱਜ ਦੁਨੀਆ 'ਚ ਨਹੀਂ ਗੇ, ਉਹਨਾਂ ਬਾਰੇ ਲੈ ਕੇ ਮੇਰੇ ਤੇ ਹਮਲਾ ਕੀਤਾ ਔਰ ਫਿਰ ਮੈਨੂੰ ਜਵਾਬ ਨਹੀਂ ਦੇਣ ਦਿੰਦੇ ਸਪੀਕਰ ਸਾਹਿਬ। ਖੈਰ, ਮੈਂ ਚੰਗਾ ਮੂੰਹ ਤੋੜ ਜਵਾਬ ਦਿੱਤਾ। ਅਸਲ 'ਚ ਚੀਮੇ ਨੂੰ ਦੁੱਖ ਆ, ਅੰਦਰੋਂ ਕਹਿ ਰਿਹਾ ਸੀਗਾ ਕਿ ਤੁਸੀਂ ਬਾਹਰ ਕਿਹਾ ਜੀ ਕਿ ਇਹ ਇਹਦੇ ਇੱਕ ਫੇਲਡ ਵਕੀਲ ਸੀ। ਉਹ ਤਾਂ ਮੈਂ ਕਿਹਾ ਕਿਹਾ ਵਾ, ਤੇਰੇ ਕੋਲ ਕੋਈ ਬਰੀਫ ਨਹੀਂ ਸੀ ਦਿੜਬੇ ਕਿ ਸੰਗਰੂਰ ਵਿੱਚ ਤੇਰੇ ਕੋਲ ਕੋਈ ਕੰਮ ਨਹੀਂ ਸੀਗਾ। ਚਲੋ ਤੁਸੀਂ ਆ ਕੇ ਬਣ ਗਏ, ਕੋਈ ਇਤਰਾਜ਼ ਨਹੀਂਗਾ। ਔਰ ਇੱਕ ਅੰਦਰ ਮੈਂ ਗੱਲ ਹੋਰ ਕਹੀ ਆ, ਤੁਹਾਨੂੰ ਫਿਰ ਰਿਪੀਟ ਕਰਨਾ। ਮੈਂ ਜਦੋਂ ਲੀਡਰ ਆਫ ਆਪੋਜੀਸ਼ਨ ਸੀ 2015 ਚ, ਇਸੇ ਵਿਧਾਨ ਸਭਾ ਦੇ ਦਫ਼ਤਰ ਦੇ ਅੰਦਰ ਸਾਡੇ ਸਰਦਾਰ ਸਾਹਿਬ ਸੈਕਟਰੀ ਸੀ, ਮਰ ਗਏ ਨੇ ਵਿਚਾਰੇ, ਉਹਨਾਂ ਦਾ ਨਾਮ ਭੁੱਲ ਗਿਆ ਮੈਂ। ਜਦੋਂ ਮੈਂ ਇਹ ਫੈਸਲਾ ਕੀਤਾ ਕਿ ਅਸੀਂ 2015 ਜਦੋਂ ਬਹਿਬਲ ਕਲਾਂ ਦੀ ਗੋਲੀ ਚੱਲੀ ਨਾ ਜੀ, ਮੈਂ ਇਹਨਾਂ ਸਾਰੇ ਐਮਐਲਏ ਨੂੰ ਇਕੱਠੇ ਕਰਕੇ ਅਨਾਉਂਸ ਕੀਤਾ ਕਿ ਮੈਂ ਜਾਣਾ ਉੱਥੇ ਤੇ ਆਪਾਂ ਸਾਰਿਆਂ ਨੂੰ ਚੱਲਣਾ ਚਾਹੀਦਾ। ਹਰਪਾਲ ਚੀਮੇ ਨੇ ਵਿਰੋਧ ਕੀਤਾ, ਇੱਕ ਦੋ ਹੋਰਨਾਂ ਨੇ ਵਿਰੋਧ ਕੀਤਾ, ਉਹਨਾਂ ਦੇ ਨਾਮ ਬਾਅਦ 'ਚ ਦੱਸੂਗਾ। ਇਹ ਕਹਿੰਦਾ ਜੀ ਸਾਡੀ ਤਾਂ ਕੇਜਰੀਵਾਲ ਦੀ ਪਾਰਟੀ ਸੈਕੂਲਰ ਆ, ਇਹ ਤਾਂ ਧਰਮ ਦੇ ਦਾ ਗੱਲ ਆ। ਮੈਂ ਕਿਹਾ ਧਰਮ ਦੀ ਗੱਲ ਨਹੀਂ ਗੀ, ਉਹਦੇ ਦੋ ਸਿੱਖ ਨੌਜਵਾਨ ਗੋਲੀ ਨਾਲ ਮਾਰੇ ਗਏ ਨੇ। ਇਹ ਬੰਦਾ ਮੈਨੂੰ ਰੋਕਦਾ ਸੀਗਾ ਤੇ ਅੱਜ ਇਹ ਉੱਥੇ ਹੋ ਗਏ। ਦੂਜਾ ਅਗਲੀ ਗੱਲ, ਇਹ ਬਿੱਲ ਬਿਲਕੁਲ ਰਿਡੰਡੈਂਟ ਹੈ, ਇਹਦਾ ਕੋਈ ਭਵਿੱਖ ਨਹੀਂਗਾ। ਉਹਦਾ ਕਾਰਨ ਹੈ ਕਿ ਪਹਿਲੀ ਗੱਲ ਤਾਂ 3.5 ਸਾਲ ਇਹਨਾਂ ਨੇ ਜ਼ਾਇਆ ਕੀਤੇ। ਜਿਹੜੇ ਵੱਡੇ ਚਲਾਨ ਸੀ ਬਰਗਾੜੀ ਔਰ ਬੁਰਜ ਜਵਾਹਰ ਸਿੰਘ ਬਾਰੇ ਬੇਅਦਬੀ ਦੇ, ਇਹਨਾਂ ਦੀ ਸਰਕਾਰ 3.5 ਸਾਲ ਵਿੱਚ ਚਲਾਨ ਹੀ ਨਹੀਂ ਪੇਸ਼ ਕਰ ਸਕੀ। ਸਾਰੇ ਜਿਹੜੇ ਗੁਨਾਹਗਾਰ ਨੇ, ਚਾਹੇ ਉਹ FIR 130 2015 ਦੀ ਬਾਜਾਖਾਨਾ, ਚਾਹੇ ਉਹ ਬਰਗਾੜੀ ਵਾਲੇ 67 ਨੰਬਰ FIR 2015 ਦੀ, 117 ਬਰਗਾੜੀ ਵਾਲੀ ਤੇ ਇੱਕ ਬੁਰਜ ਜਵਾਹਰ ਸਿੰਘ ਵਾਲੀ 2015 ਦੀ, ਇਹ ਇਹਨਾਂ ਦੇ ਵਿੱਚ ਕਿਸੇ ਗੁਨਾਹਗਾਰ ਨੂੰ ਇਹ ਸਜ਼ਾ ਨਹੀਂ ਦਵਾ ਸਕੇ। ਬਹੁਤੇ ਚਲਾਨ ਜਿਹੜੇ ਸੀਗੇ ਉਹ ਪੇਸ਼ ਨਹੀਂ ਕਰ ਸਕੇ। ਬਹੁਤੀਆਂ ਟਰਾਇਲਾਂ ਗੁਨਾਹਗਾਰਾਂ ਨੇ ਫਰੀਦਕੋਟ ਤੋਂ ਚੱਕ ਕੇ ਤੇ ਚੰਡੀਗੜ੍ਹ ਟਰਾਂਸਫਰ ਕਰਾ ਲਈਆਂ। ਬਹੁਤੀਆਂ ਟਰਾਇਲਾਂ ਰੁਕੀਆਂ ਹੋਈਆਂ ਨੇ। ਔਰ ਭਗਵੰਤ ਮਾਨ ਬਤੌਰ ਹੋਮ ਮਿਨਿਸਟਰ ਡੇਰਾ ਸੱਚਾ ਸੌਦਾ ਦੇ ਸਾਧ ਦੇ ਖਿਲਾਫ 2 ਸਾਲ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਮੰਗੀ ਸੀ ਫਰੀਦਕੋਟ ਦੇ ਐਸਐਸਪੀ ਨੇ, 2 ਸਾਲ ਇਹਨੇ ਦਬਾ ਕੇ ਰੱਖੀ। ਔਰ ਇਹ ਬਿੱਲ ਇਹ ਕੋਈ ਕੈਪਟਨ ਅਮਰਿੰਦਰ ਸਿੰਘ ਨਾਲੋਂ ਅਲੱਗ ਬਿੱਲ ਨਹੀਂਗਾ। 2018 ਦਾ ਕੈਪਟਨ ਅਮਰਿੰਦਰ ਸਿੰਘ ਦਾ ਬਿੱਲ ਸੀਗਾ, ਜਿਨ੍ਹਾਂ ਨੇ ਆਈਪੀਸੀ ਦੀਆਂ ਧਾਰਾਵਾਂ ਨੂੰ ਅਮੈਂਡ ਕਰਕੇ ਤੇ ਕਿਹਾ ਸੀਗਾ ਕਿ ਅਸੀਂ 10 ਸਾਲ ਜਿਹੜੀ ਸਜ਼ਾ ਪ੍ਰਪੋਜ਼ ਕਰਦੇ ਜਾਂ ਸ਼ਾਇਦ ਉਮਰ ਕੈਦ ਕਰਦੇ। ਬਿਲਕੁਲ ਉਹੀ ਬਿੱਲ ਆ। ਔਰ ਹੁਣ ਇਹ ਬੀਐਨਐਸ ਦੀਆਂ ਧਾਰਾਵਾਂ ਨੂੰ ਅਮੈਂਡ ਕਰ ਰਹੇ ਨੇ, ਜਿਹੜਾ ਕਿ ਕੰਟਰਡਿਕਸ਼ਨ ਹੈ ਸੈਂਟਰਲ ਲਾਅ ਨਾਲ। ਜਿਵੇਂ ਅਮਰਿੰਦਰ ਸਿੰਘ ਦਾ ਬਿੱਲ ਉੱਥੇ ਪਿਆ ਰਹਿ ਗਿਆ ਰਾਸ਼ਟਰਪਤੀ ਦੇ ਕੋਲ, ਅੱਜ ਤੱਕ ਪ੍ਰਵਾਨਗੀ ਨਹੀਂ ਮਿਲੀ, ਧੂੜ ਪੈ ਰਹੀ ਆ, ਐਨ ਬਿੱਲ ਇਸ ਦਾ ਹਸ਼ਰ ਹੋਵੇਗਾ। ਇਹ ਸਿਰਫ ਲੋਕ ਦਿਖਾਵਾ ਵਾ, ਇਹਨਾਂ ਦੀ ਕੋਈ ਆਸਥਾ ਨਹੀਂ ਗੀ। ਭਗਵੰਤ ਮਾਨ ਦੇ ਟੋਪੀ ਪਾਉਂਦਾ ਸਿਰ ਤੇ, ਇਹਦੀ ਕੋਈ ਆਸਥਾ ਨਹੀਂ ਹੈ। ਔਰ ਇਹ ਸ਼ਰਾਬ ਪੀ ਕੇ ਜਦੋਂ ਬਰਗਾੜੀ ਦਾ ਭੋਗ ਪਿਆ ਸੀਗਾ, ਮੈਂ ਉੱਥੇ ਹਾਜ਼ਰ ਸੀ, ਸੁੱਚਾ ਸਿੰਘ ਛੋਟੇਪੁਰ ਉੱਥੇ ਸੀਗੇ। ਅਕਾਲ ਤਖਤ ਦੇ ਐਕਟਿੰਗ ਜਥੇਦਾਰ ਸ਼ਾਇਦ ਕੇਸਗੜ੍ਹ ਸਾਹਿਬ ਦੇ ਭਾਈ ਮਨਜੀਤ ਸਿੰਘ ਨੇ ਰੋਕਿਆ ਕਿ ਇਸ ਬੰਦੇ ਨੇ ਦਾਰੂ ਪੀਤੀ, ਇਹਨੂੰ ਸਟੇਜ ਤੋਂ ਲਾਹਿਆ ਜਾਵੇ। ਇਹਨਾਂ ਦੀ ਕੋਈ ਆਸਥਾ ਨਹੀਂ, ਕੇਜਰੀਵਾਲ ਦੀ ਕੋਈ ਆਸਥਾ ਨਹੀਂ। ਕੇਜਰੀਵਾਲ ਦਾ ਆਪਣਾ ਐਮਐਲਏ ਨਰੇਸ਼ ਯਾਦਵ, ਉਹ ਤਾਂ ਕੁਰਾਨ ਸ਼ਰੀਫ ਦੀ ਬੇਅਦਬੀ ਵਿੱਚ 2 ਸਾਲ ਉਹਨੂੰ ਸਜ਼ਾ ਹੋਈ ਆ। ਇਹਨਾਂ ਦੀ ਕਿਸੇ ਧਰਮ ਵਿੱਚ ਕੋਈ ਆਸਥਾ ਨਹੀਂ ਗੀ। ਇਹ ਸਿਰਫ ਲੋਕਾਂ ਦੇ ਅੱਖੀਂ ਘੱਟਾ ਪਾਉਣ ਵਾਸਤੇ 3.5 ਸਾਲ ਬਾਅਦ ਉੱਠ ਕੇ ਆ ਗਏ ਨੇ। ਔਰ ਅਗਲੀ ਗੱਲ ਲਾਸਟ, ਇਹ ਕਾਨੂੰਨ ਮੈਂ ਅੰਦਰ ਵੀ ਕਿਹਾ ਵਾ, ਇਹ ਕਾਨੂੰਨ ਰੈਟਰੋਸਪੈਕਟ ਇਫੈਕਟ ਨਾਲ ਨਹੀਂ ਲਾਗੂ ਕੀਤਾ ਜਾ ਸਕਦਾ। ਅਗਰ ਇਹ ਮੰਨ ਲਓ ਬਣ ਵੀ ਜਾਂਦਾ, ਜਿਹੜਾ ਕਿ ਬਣਨਾ ਹੀ ਨਹੀਂਗਾ, ਅਗਰ ਬਣ ਵੀ ਜਾਂਦਾ, ਇਹ ਜਿਹੜੇ ਹੁਣ ਗੁਨਾਹਗਾਰ ਨੇ ਬੇਅਦਬੀਆਂ ਵਿੱਚ ਤੇ ਬਹਿਬਲ ਕਲਾਂ ਗੋਲੀਕਾਂਡ ਵਿੱਚ, ਇਹ ਉਹਨਾਂ ਤੇ ਲਾਗੂ ਨਹੀਂ ਹੋਏਗਾ, because criminal law procedure says any new law in changes in the criminal law will not be allowed to try people in the old cases. Retrospective effect ਨਾਲ ਨਹੀਂ ਕੀਤਾ ਜਾ ਸਕਦਾ। ਸੋ ਕੁੱਲ ਮਿਲਾ ਕੇ ਅੱਜ ਬਹਿਸ ਜਿਹੜੀ ਆ, ਇਹ ਗੁਰੂ ਗ੍ਰੰਥ ਸਾਹਿਬ ਤੇ ਨਹੀਂ ਹੋ ਰਹੀ। ਇਹ ਤੂੰ ਤੂੰ ਮੈਂ ਮੈਂ, ਬਦਲਾਖੋਰੀ, ਖਹਿਰੇ ਨੇ ਉਹ ਕਹਿਤਾ, ਬਾਜਵੇ ਨੇ ਉਹ ਕਹਿਤਾ, ਇਹ ਤੋਂ ਵੱਧ ਕੁਛ ਨਹੀਂਗਾ। ਪਰ ਅਸੀਂ ਫਿਰ ਵੀ ਚਾਹੁੰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਨਸਾਫ ਹੋਣਾ ਚਾਹੀਦਾ। ਮਗਰਲੀਆਂ ਸਰਕਾਰਾਂ ਨੇ ਨਹੀਂ ਕੀਤਾ, ਉਹਨਾਂ ਨੂੰ ਸਜ਼ਾ ਮਿਲ ਗਈ, ਇਹਨਾਂ ਨੂੰ ਇਹਨਾਂ ਦੇ ਕੀਤੇ ਦੀ ਸਜ਼ਾ ਅਵੱਸ਼ ਮਿਲੇਗੀ। ਇਹ ਮੇਰੀ ਧਾਰਨਾ ਤੇ ਮੇਰਾ ਮੰਨਣਾ ਵਾ। ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।